ਜਿਨ੍ਹਾਂ ਕੀਤੀ ਨੀ ਕਮਾਈ, ਉਹਨਾਂ ਰੱਜ ਕੇ ਕੀ ਖਾਣਾ।
ਉੱਗਣ ਵਾਲੇ ਉੱਗ ਹੀ ਜਾਂਦੇ ਸੀਨਾ ਪਾੜ ਕੇ ਪੱਥਰਾਂ ਦਾ।
ਜਿਨ੍ਹਾਂ ਵੱਡਿਆਂ ਨੂੰ ਤਾਇਆ, ਉਹਨਾਂ ਸੁੱਖ ਕੀ ਏ ਪਾਣਾ।
ਇਸ ਮਿਸਾਲ ਉੱਤੇ ਖਰੇ ਉਤਰੇ ਨੇ Faridkot ਦੇ ਪਿੰਡ ਘੁਗਿਆਣਵੀ ਦੇ ਨਿੰਦਰ, ਜਿਨ੍ਹਾਂ ਦੇ ਪਿੰਡ ਦੀ ਪਛਾਣ ਉਹ ਖੁਦ ਨੇ।
ਜਿਨ੍ਹਾਂ ਕੀਤੀ ਨੀ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਜਿਨ੍ਹਾਂ ਵੱਡਿਆਂ ਨੂੰ ਤਾਇਆ, ਉਹਨਾਂ ਸੁੱਖ ਕੀ ਏ ਪਾਣਾ। ਜਿਨ੍ਹਾਂ ਕੀਤੀ ਨੀ ਕਮਾਈ, ਉਹਨਾਂ ਰੱਜ ਕੇ ਕੀ ਖਾਣਾ, ਉਹਨਾਂ ਰੱਜ ਕੇ ਕੀ ਖਾਣਾ।
ਨਿੰਦਰ ਨੇ ਛੋਟੀ ਉਮਰ ਤੋਂ ਹੀ ਸੰਘਰਸ਼ ਕਰਨਾ ਸ਼ੁਰੂ ਕਰ ਦਿੱਤਾ, ਜੋ ਕਿ ਯਮਲਾ ਜੱਟ ਦੇ ਚੇਲੇ ਵੀ ਰਹੇ ਨੇ। ਬਹੁਤ ਕੁਝ ਸਿੱਖਿਆ, ਸਿਖਾਉਂਦੇ ਰਹੇ ਅਤੇ ਅਜੇ ਵੀ ਸਿੱਖ ਰਹੇ ਅਤੇ ਸਿਖਾ ਰਹੇ ਨੇ। ਪੰਜਾਬ ਹੀ ਨਹੀਂ, ਦੇਸ਼ ਦੇ ਰਾਸ਼ਟਰਪਤੀ ਕੋਲੋਂ ਵੀ ਸਨਮਾਨਿਤ ਹੋਏ, ਫਿਰ ਵਿਦੇਸ਼ੀ ਧਰਤੀ ਉੱਤੇ ਵੀ ਸਨਮਾਨ ਹੋਇਆ। ਇੰਨਾ ਹੀ ਨਹੀਂ, ਖੁਦ Under Matric ਇਹ ਨੌਜਵਾਨ IAS, IPS, PPS ਅਫਸਰਾਂ ਨੂੰ ਵੀ Lecture ਦਿੰਦੇ ਨੇ। ਜਾਣਦੇ ਹਾਂ ਨਿੰਦਰ ਘੁਗਿਆਣਵੀ ਦੇ ਸੰਘਰਸ਼ੀ ਸਫ਼ਰ ਬਾਰੇ ਉਹਨਾਂ ਕੋਲੋਂ।
ਅਸਲ 'ਚ ਇਹ ਸਰਕਾਰਾਂ ਦੇ ਮੁਥਾਜ ਨਹੀਂ ਹੁੰਦੇ ਕਲਾਕਾਰ, ਲਿਖਾਰੀ, ਬੁੱਧੀਜੀਵੀ, ਕਿਉਂਕਿ ਇਹ ਲੋਕਾਂ ਦਾ ਪਿਆਰ ਅਸਲ ਹੁੰਦਾ, ਲੋਕਾਂ ਨੇ ਹਮੇਸ਼ਾ ਨਾਲ ਰਹਿਣਾ ਹੁੰਦਾ, ਪਰ ਇਹ ਸਾਂਝੇ ਹੁੰਦੇ ਆ ਇਸ ਤਰ੍ਹਾਂ ਦੇ ਲੋਕ, ਅਤੇ ਜਿਹੜੀ ਵੀ ਸਰਕਾਰ ਹੁੰਦੀ ਆ ਉਹ ਉਹਦਾ ਮਾਣ ਸਨਮਾਨ ਕਰਦੀ ਹੈ। 40 ਸਾਲ ਦੀ ਉਮਰ ਮੇਰੀ ਹੁਣ ਹੋ ਗਈ ਹੈ, 68 ਕਿਤਾਬਾਂ ਨੇ ਔਰ 20 ਕਿਤਾਬਾਂ ਵੱਧ ਹੈ, ਤਾਂ ਅਜੇ ਵੀ ਸਿਲਸਿਲਾ ਜਾਰੀ ਹੈ, ਤੋ ਚੱਲਦਾ ਰਹੇਗਾ, ਕਿਉਂਕਿ ਸ਼ਬਦ ਦੀ ਯਾਤਰਾ ਹੈ। ਸ਼ਬਦ ਦਾ ਉਂਗਲ ਫੜ ਕੇ ਸਾਰੀ ਦੁਨੀਆ ਦੇ ਮੁਲਕਾਂ 'ਚ ਗਿਆ। ਤਾਂ ਜੱਜਦਾਰ ਅਰਦਲੀ ਵੇਲੇ ਮੈਂ ਵਕੀਲ ਦਾ ਮੁਨਸ਼ੀ ਵੀ ਲੱਗਿਆ, ਫਿਰ ਅਰਦਲੀ ਬਣਿਆ, ਫਿਰ ਹੋਰ ਵੀ ਭਾਸ਼ਾ ਵਿਭਾਗ 'ਚ ਗਾਰਡਨਰ ਰਿਹਾ। ਤੋ ਉਸ ਵੇਲੇ ਵੀ ਚੰਗਾ ਸਮਾਂ ਸੀ, ਉਹ ਮਾੜਾ ਨਹੀਂ ਕਹਿ ਸਕਦੇ। ਸਟਰਗਲ ਦਾ ਸਮਾਂ ਹਮੇਸ਼ਾ ਹੀ ਚੰਗਾ ਹੁੰਦਾ, ਤਾਂ ਉਹ ਸਮਾਂ ਸੀ। ਉਸ ਤੋਂ ਬਾਅਦ ਫਿਰ ਹੋਰ ਪ੍ਰਸਿੱਧੀ ਅਤੇ ਕੰਮ ਅਤੇ ਸੰਘਰਸ਼, ਨਾ ਦਿਨ ਵੇਖੀ ਨਾ ਰਾਤ ਵੇਖੀ, ਨਾ ਭੁੱਖ ਨਾ ਨੀਂਦ, ਮੈਂ ਕੰਮ 'ਚ ਹੀ ਲੱਗਿਆ ਰਿਹਾ। ਸਰਕਾਰ ਵੇਲੇ ਨਵਜੋਤ ਸਿੰਘ ਸਿੱਧੂ ਨੇ 5 ਸਾਲ ਵਾਸਤੇ ਮੀਡੀਆ ਐਡਵਾਈਜ਼ਰ ਲਾਇਆ ਸੀ ਪੰਜਾਬ ਐਂਡ ਆਰਟ ਕੌਂਸਲ ਦੇ ਵਿੱਚ ਚੰਡੀਗੜ੍ਹ, ਉੱਥੇ ਮੈਂ ਮੀਡੀਆ ਐਡਵਾਈਜ਼ਰ ਰਿਹਾ। ਫਿਰ ਸੈਂਟਰ ਦੇ ਵਿੱਚ ਸੈਂਟਰਲ ਯੂਨੀਵਰਸਿਟੀ ਮਹਾਰਾਸ਼ਟਰ ਨੇ ਇੱਕ ਵੱਡੀ ਪਦਵੀ ਦੇ ਉੱਤੇ ਮਾਣ ਦਿੱਤਾ ਸੀ, ਰਾਈਟਰ ਇਨ ਰੈਜ਼ੀਡੈਂਸ ਚੇਅਰ ਦਾ ਮੁਖੀ ਲਾਇਆ ਸੀ, ਉੱਥੇ ਇੱਕ ਸਾਲ ਰਿਹਾ, 3 ਕਿਤਾਬਾਂ ਇੱਕ ਸਾਲ 'ਚ ਲਿਖੀਆਂ। ਇਸ ਤੋਂ ਇਲਾਵਾ ਵੱਖ-ਵੱਖ ਸਰਕਾਰੀ, ਅਰਧ ਸਰਕਾਰੀ ਬੋਰਡਾਂ ਦੇ ਵਿੱਚ ਵੀ ਐਡਵਾਈਜ਼ਰ ਮੈਂਬਰ ਰਿਹਾ। ਤੋ ਮਹਾਤਮਾ ਗਾਂਧੀ ਸਟੇਟ ਇੰਸਟੀਚਿਊਟ 'ਚ IAS ਅਤੇ IPS ਅਤੇ PPS ਅਫਸਰਾਂ ਨੂੰ Lecture ਦੇਣ ਵਾਸਤੇ ਜਦੋਂ ਨਵੇਂ ਆਉਂਦੇ ਜੁਆਇਨ ਕਰਦੇ ਆ, ਇਵੇਂ ਫਿਲੌਰ ਅਕੈਡਮੀ 'ਚ IPS ਅਤੇ PPS ਅਫਸਰਾਂ ਨੂੰ Lecture ਵਾਸਤੇ ਮੈਂ ਜਾਂਦਾ ਰਹਿੰਦਾ। ਭਾਰਤ ਦੇ ਉਪ ਰਾਸ਼ਟਰਪਤੀ ਧਨਖੜ ਜੀ ਨੇ ਪੰਜਾਬ ਯੂਨੀਵਰਸਿਟੀ ਵੱਲੋਂ ਸਾਹਿਤ ਰਤਨ ਅਵਾਰਡ ਦਿੱਤਾ। ਉਸ ਤੋਂ ਪਹਿਲਾਂ 2020 ਦਾ ਸ਼੍ਰੋਮਣੀ ਸਾਹਿਤਕਾਰ ਦਾ ਅਵਾਰਡ ਅਨਾਉਂਸ ਹੋਇਆ ਕੈਪਟਨ ਦੀ ਸਰਕਾਰ ਵੇਲੇ, ਪਰ ਉਹ ਅਵਾਰਡ ਅਜੇ ਪੈਂਡਿੰਗ ਹੈ। ਉਸ ਤੋਂ ਪਹਿਲਾਂ 2013 'ਚ ਬਾਦਲ ਸਰਕਾਰ ਵੇਲੇ ਸਟੇਟ ਅਵਾਰਡ ਮਿਲਿਆ। ਉਸ ਤੋਂ ਪਹਿਲਾਂ ਭਾਸ਼ਾ ਵਿਭਾਗ ਵੱਲੋਂ ਭਾਈ ਵੀਰ ਸਿੰਘ ਪੁਰਸਕਾਰ, ਗੁਰਬਖਸ਼ ਸਿੰਘ ਪ੍ਰੀਤਲੜੀ ਪੁਰਸਕਾਰ ਮਿਲੇ। 2005 'ਚ ਲੰਡਨ ਦੇ ਪਾਰਲੀਮੈਂਟ ਹਾਲ 'ਚ ਪੁਰਸਕਾਰ ਮਿਲਿਆ। ਦਿੱਲੀ ਸਾਹਿਤ ਸਭਾ ਵੱਲੋਂ ਪੁਰਸਕਾਰ ਮਿਲਿਆ। ਫਿਰ ਇਸ ਤੋਂ ਇਲਾਵਾ 2001 'ਚ ਜਦੋਂ ਮੈਂ ਪਹਿਲੀ ਵਾਰ ਕੈਨੇਡਾ ਗਿਆ ਤਾਂ ਉਦੋਂ ਦੇ ਪ੍ਰਧਾਨ ਮੰਤਰੀ ਜੀਨ ਕ੍ਰੈਚਿਨ ਵੱਲੋਂ ਪਾਰਲੀਮੈਂਟ ਹਾਲ 'ਚ ਸਨਮਾਨ ਮਿਲਿਆ। ਉਦੋਂ 23 ਸਾਲ ਦੀ ਉਮਰ 'ਚ 23 ਕਿਤਾਬਾਂ ਸੀ।
ਤੋ ਚੱਲ ਸੋ ਚੱਲ, ਸਨਮਾਨ ਸਭ ਤੋਂ ਪਹਿਲਾਂ ਲੋਕਾਂ ਦਾ ਔਰ ਬਾਅਦ 'ਚ ਮੇਰਾ। ਮੈਂ ਉਹਨਾਂ ਦਾ ਸ਼ਿਸ਼ ਰਿਹਾ। 1988 'ਚ ਉਹਨਾਂ ਨੂੰ ਗੁਰੂ ਧਾਰਿਆ ਸੀ ਤੂੰਬੀ ਨਾਲ। ਉੱਥੋਂ ਤੂੰਬੀ ਮੈਨੂੰ ਮਿਲੀ ਸੀ, ਮੇਰੇ ਪਿਤਾ ਜੀ ਲੈ ਕੇ ਗਏ ਸੀ, ਮੈਨੂੰ ਯਾਦ ਹੈ। ਫਿਰ ਉਹਨਾਂ 'ਤੇ ਮੈਂ ਤਿੰਨ ਕਿਤਾਬਾਂ ਲਿਖੀਆਂ, ਉਹਨਾਂ 'ਤੇ ਫਿਲਮ ਵੀ ਬਣਾਈ, ਉਹ ਕਿਤਾਬਾਂ ਯੂਨੀਵਰਸਿਟੀਆਂ 'ਚ ਵੀ ਲੱਗੀਆਂ। ਮੈਂ ਉਹਨਾਂ ਦਾ ਚੇਲਾ ਸੀ, ਮੇਰਾ ਫਰਜ਼ ਬਣਦਾ ਸੀ।
ਨਿੰਦਰ ਦੀ ਮਾਂ ਅਤੇ ਸਰਪੰਚ ਨੇ ਉਹਨਾਂ ਉੱਤੇ ਬੇਹੱਦ ਖੁਸ਼ੀ ਪ੍ਰਗਟਾਈ ਅਤੇ ਮਾਣ ਜਤਾਇਆ। ਉਹਨਾਂ ਕਿਹਾ ਕਿ ਸਾਡੇ ਪਿੰਡ ਦੀ ਪਛਾਣ ਹੀ ਨਿੰਦਰ ਹੈ। ਨਿੰਦਰ ਅੱਜ ਹੋਰਨਾਂ ਨੌਜਵਾਨਾਂ ਲਈ ਵੀ ਪ੍ਰੇਰਨਾ ਸਰੋਤ ਹੈ।
ਬਚਪਨ ਤਾਂ ਇਹਦਾ ਛੋਟਾ ਹੁੰਦਾ ਹੀ ਲੱਗ ਗਿਆ ਸੀਗਾ। ਉਸ ਤੋਂ ਬਾਅਦ ਨਾ ਜਿਉਂ ਦਾ ਚੇਲਾ ਬਣਨਾ ਤਾਂ ਆਪਦੇ ਡੈਡੀ ਨਾਲ ਚਲਿਆ ਗਿਆ, ਬਣਾ ਲੈਂਦਾ। ਉਹ ਤੋਂ ਬਾਅਦ ਗਾਉਣ ਵਜਾਉਣ 'ਤੇ, ਲਿਖਣ ਲੁਖਣ 'ਤੇ ਵੀ ਕਦੇ ਝਿੜਕਿਆ ਝੁੜਕਿਆ ਨਹੀਂ ਸੀ, ਜ਼ਿੰਮੇਦਾਰੀ ਹੈ ਨਹੀਂ ਸੀ ਉਦੋਂ ਇਹਨੂੰ, ਇਹਦਾ ਡੈਡੀ ਜਿਉਂਦਾ ਸੀ। ਉਹਦੇ ਬਾਅਦ ਦੇ ਵਿੱਚ ਫਿਰ ਇਹਨੂੰ ਜ਼ਿੰਮੇਦਾਰੀ ਪੈ ਗਈ, ਸਾਰੀ ਘਰ ਦੀ ਪੈ ਗਈ, ਬਾਹਰ ਦੀ, ਲੋਕਾਂ ਦੀ ਵੀ ਪੈ ਗਈ, ਜਿਹਦਾ ਕੰਮ ਕਰਨਾ, ਕੋਈ ਰਿਸ਼ਤੇਦਾਰਾਂ ਦਾ ਜਾਂ ਪਿੰਡ ਵਿੱਚ ਜਾਣਾ ਆਉਣਾ। ਅਤੇ ਮੈਂ ਕਦੇ ਨਹੀਂ ਇਹਨੂੰ ਕਿਹਾ ਹੈਗਾ ਵੀ ਐਂ ਨਹੀਂ ਆਪਾਂ ਐਂ ਕਰਨਾ ਕਿ ਐਂ ਕਰਨਾ, ਆਪਦੀ ਮਰਜ਼ੀ ਨਾਲ ਹੀ ਆਪੇ ਕੀਤੀ ਕੁੱਤੀ ਜਾਂਦਾ ਵਿਚਾਰਾ ਕਿ ਨਹੀਂ। ਬੋਝ ਬਾਹਲਾ ਬਣ ਗਿਆ ਨਾ, ਪਿੰਡ ਦਾ ਵੀ, ਘਰਾਂ ਦਾ ਵੀ, ਸਾਰੇ ਪਾਸੇ ਆਪਦੇ ਬੱਚਿਆਂ ਦਾ ਵੀ ਖਿਆਲ, ਮੇਰਾ ਵੀ ਖਿਆਲ ਜ਼ਿਆਦਾ ਰੱਖਦਾ। ਬਸ ਇੰਨੇ ਨਾਲ ਸਾਨੂੰ ਹੌਸਲਾ ਹੁੰਦਾ ਵੀ ਬਾਹਰੋਂ ਅੰਦਰੋਂ ਫੋਨ ਕਰ ਦਈਦਾ। ਛੋਟਾ ਮੁੰਡਾ ਇੱਧਰ ਫੈਕਟਰੀ 'ਚ ਹੈ, ਉਹਦਾ ਵੀ ਖਿਆਲ ਰੱਖਦਾ, ਆਇਆ ਨਹੀਂ, ਕੀ ਗੱਲ ਆ, ਉਹਨੂੰ ਫੋਨ ਕਰੋ। ਉਹਦੇ ਨਾਲ ਵੀ ਸਾਰਿਆਂ ਨਾਲ ਸਾਡਾ ਸਲੂਕ ਚੰਗਾ। ਜਦੋਂ ਮਾਨ ਸਮਾਨ ਦਿੰਦੇ ਆ, ਲਿਆਉਂਦੇ, ਮੈਂ ਚੁੰਮਦੀ ਹਾਂ, ਕਹਿੰਦੀ ਚੱਲ ਸ਼ਾਬਾਸ਼ ਪੁੱਤ, ਚੱਲ ਤੇਰੇ ਡੈਡੀ ਹੋ ਗਏ ਤੈਨੂੰ 12-13 ਸਾਲ ਹੋ ਗਏ ਆ। ਅਤੇ ਮੈਂ ਤਾਂ ਖੁਸ਼ੀਆਂ ਵੇਖੀ ਜਾਂਦੀ ਹਾਂ, ਮੈਨੂੰ ਵਿਖਾਈ ਜਾਂਦਾ, ਮੈਥੋਂ ਅਣਮੋੜ ਨਹੀਂ ਹੈਗਾ, ਮੇਰੇ ਕਹਿਣੇ 'ਚ ਹੈ, ਜੋ ਮੈਂ ਕਹਿ ਤਾ ਸੋ ਕਹਿ ਤਾ। ਇੰਨਾ ਨਹੀਂ ਹੈਗਾ ਹੰਕਾਰ ਇਹਦੇ 'ਚ ਵੀ ਹੈ ਨਹੀਂ ਗਾ।
ਆ ਕਿ ਕਦੋਂ ਸਾਡੇ ਪਿੰਡ ਦਾ ਉੱਥੇ ਨਾਮ ਬੋਲਿਆ ਹੋਊਗਾ ਅਤੇ ਸਾਰੇ ਨਗਰ ਨਿਵਾਸੀਆਂ ਨੂੰ ਬੜਾ ਚਾਅ ਸੀਗਾ ਵੀ ਅੱਜ ਸਾਡੇ ਪਿੰਡ ਦੇ ਨੌਜਵਾਨ ਨੂੰ ਰਾਸ਼ਟਰਪਤੀ ਵੱਲੋਂ ਅਵਾਰਡ ਮਿਲ ਰਿਹਾ ਅਤੇ ਪੁਰਸਕਾਰ ਮਿਲਣਾ, ਸਾਡਾ ਵੀ ਖੁਸ਼ੀਆਂ 'ਚ ਵਾਧਾ ਹੋਇਆ ਅਤੇ ਹੌਸਲਾ ਵਧਿਆ।
ਪਿੰਡ ਦਾ ਨਾਂ ਫਿਰ ਗੂੰਜਦਾ ਪੂਰਾ ਨਿੰਦਰ ਦੇ ਨਾਂ 'ਤੇ।
ਹਾਂਜੀ ਹਾਂਜੀ, ਨਿੰਦਰ ਦੇ ਨਾਂ 'ਤੇ ਜੀ। ਹੁਣ ਅਸਲ ਮੇ ਘੁਗਿਆਣਾ ਹੈ ਹੀ ਨਿੰਦਰ ਦੇ ਨਾਂ 'ਤੇ ਹੁਣ। ਜਿੱਥੇ ਵੀ ਗੱਲ ਕਰੋ, ਹਾਂਜੀ, ਉਹ ਘੁਗਿਆਣਾ ਜਿੱਥੋਂ ਦਾ ਨਿੰਦਰ ਘੁਗਿਆਣਵੀ ਹੈ। ਹਾਂ, ਉਹ ਸਾਡਾ।
ਸਰਪੰਚ ਸਾਹਿਬ, ਸੋਚਿਆ ਸੀ ਕਿਤੇ ਇੱਕ 10ਵੀਂ ਫੇਲ ਨੌਜਵਾਨ ਇੱਥੋਂ ਤੱਕ ਪਹੁੰਚ ਜੂਗਾ?
ਦੇਖੋ ਜੀ, ਪਹਿਲਾਂ ਤਾਂ ਜਮਾਂ ਹੀ ਨਹੀਂ ਉਮੀਦ ਸੀ ਵੀ ਇਸ ਤਰ੍ਹਾਂ ਦਾ ਵੀ ਮਾਹੌਲ ਬਣੂਗਾ ਕਿ ਵੀ ਨਿੰਦਰ ਜੀ ਦੇ ਘਰੇ ਰੌਣਕਾਂ ਲੱਗਣਗੀਆਂ, ਇੱਥੇ ਵੱਡੇ ਵੱਡੇ ਅਫਸਰ ਵਿਜਿਟ ਪਾਉਣਗੇ, ਲੀਡਰ ਪਾਉਣਗੇ। ਅਤੇ ਹੁਣ ਤਾਂ ਸਾਰਾ ਕੁਝ ਹੀ ਸਿਰਾ ਲੱਗ ਗਿਆ, ਜਦੋਂ ਨਾ ਕਿ ਹਿੰਦੁਸਤਾਨ ਦੇ ਰਾਸ਼ਟਰਪਤੀ ਨੇ ਐਡਾ ਵੱਡਾ ਅਵਾਰਡ ਦਿੱਤਾ ਹੋਵੇ ਅਤੇ ਸਾਡਾ ਹੋਰ ਵੀ ਫਖਰ।
ਨਿੰਦਰ ਨੇ 23 ਸਾਲ ਦੀ ਉਮਰ ਵਿੱਚ 23 ਕਿਤਾਬਾਂ ਅਤੇ ਹੁਣ 48 ਸਾਲ ਦੀ ਉਮਰ ਤੱਕ 68 ਕਿਤਾਬਾਂ ਲਿਖੀਆਂ ਨੇ। ਅਜੇ ਵੀ ਅੱਗੇ ਇਹ ਸਿਲਸਿਲਾ ਜਾਰੀ ਹੈ। ਵੱਡੇ ਅਫਸਰਾਂ ਨੂੰ Lecture ਦੇਣਾ, ਨਿਰਪੱਖ ਹੋ ਕੇ ਰਹਿਣਾ, ਹਰ ਕਿਸੇ ਦੀ ਮਦਦ ਲਈ ਤਿਆਰ ਰਹਿਣਾ, ਇਹੀ ਨਿੰਦਰ ਦੀ ਪਛਾਣ ਹੈ ਜੋ ਦੂਜਿਆਂ ਲਈ ਮਿਸਾਲ ਹੈ। Faridkot ਤੋਂ ਸੁਖਜਿੰਦਰ ਸਹੋਤਾ ਦੀ ਰਿਪੋਰਟ, ETV Bharat.